ਜਿਹੜੀ ਇਨਫੋਰਮੇਸ਼ਨ ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਵੀ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ ਨੇ। ਇਹ ਐਚ ਡੀ ਐਫ ਸੀ ਦਾ ਬੈਂਕ, ਜਿਵੇਂ ਤੁਸੀਂ ਤੁਹਾਨੂੰ ਪਤਾ, ਮੇਨ ਰੋਡ ਤੋਂ ਹਾਰਡਲੀ ਇਹ ਹੰਡਰਡ ਮੀਟਰਸ ਦੀ ਦੂਰੀ ਤੇ ਹੈ, ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਬਿਨਾਂ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ, ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ, ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ। ਤੇ ਇੱਥੋਂ ਜਿਹੜੀ ਇਹ ਅਮਾਊਂਟ ਲੈ ਕੇ ਗਏ ਨੇ ਉਹ ਚੌਵੀ ਦੇ ਕਰੀਬ ਇਹ ਦੱਸ ਰਹੇ ਨੇ। ਬਾਕੀ ਜਿਹੜੀ ਹੈ ਅਜੇ ਇਹਨਾਂ ਦੇ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ ਹੈ।
ਕੋਈ ਡੀਵੀਆਰ ਸਰ ਇਹਨਾਂ ਅ, ਮਿਲ ਗਿਆ ਤੁਹਾਨੂੰ ਕਿ ਨਹੀਂ ਲੈ ਕੇ ਸੀਸੀਟੀਵੀ?
ਸੀਸੀਟੀਵੀ ਕੋਈ?
ਇਹ ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ ਡੀ ਵੀ ਆਰ ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ, ਤੇ ਇਸ ਤੋਂ ਇਲਾਵਾ ਜਿਹੜਾ ਡੀ ਵੀ ਆਰ ਹੈ ਉਹ ਅਜੇ ਸਾਨੂੰ ਨਹੀਂ ਮਿਲਿਆ।
ਹਾਂ ਹੂੰ ਜਿਹੜੇ ਪੰਜ ਜਣੇ ਸਰ ਆਏ ਸੀ, ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕੀਤਾ ਹੈ?
ਇਹਨਾਂ ਦੇ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਤਿੰਨ ਪਿਸਟਲ ਉਹਨਾਂ ਨੇ ਦਿਖਾਏ ਆ, ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਔਨ the job ਨੇ।
ਹੂੰ ਹੂੰ
ਸਰ, ਪੰਜੇ?
ਸਰ, ਬੈਂਕ ਦਾ ਬੈਂਕ ਦਾ ਕਿੰਨਾ ਕੁ ਕਸੂਰ ਮੰਨਦੇ ਆ?
ਕਸਟਮਰ ਕਿੰਨੇ ਸੀਗੇ ਜਾਂ ਕਿਸੇ ਨੂੰ?
ਕਿਉਂਕਿ ਜੰਗਲੇ ਵੀ ਨਹੀਂ ਲੱਗੇ, ਕੋਈ ਚੌਕੀਦਾਰ ਖਾਸ ਨਹੀਂ ਇੱਥੇ ਪ੍ਰਬੰਧ ਹੈਗੇ, ਕਿ ਉਹਦਾ ਕਿੰਨਾ ਕਸੂਰ ਮੰਨਦੇ?
ਦੇਖੋ ਜੀ, ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ 'ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ।
ਹੂੰ ਹੂੰ
ਮੇਨ ਰੋਡ ਤੋਂ ਸਿਰਫ ਹਾਰਡਲੀ ਜਿਹੜੇ ਕਹਿ ਸਕਦੇ ਆਪਾਂ ਸੌ ਮੀਟਰ ਦੀ ਦੂਰੀ 'ਤੇ ਇਹ ਬੈਂਕ ਹੈ, ਤੇ ਬ੍ਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ ਤਿੰਨ ਥ੍ਰੀ ਪਰਸਨ ਬ੍ਰਾਂਚ,
ਹੂੰ ਹੂੰ
ਸਰ, ਇਹ ਬਾਈਕਸ ਤੇ ਆਏ ਸੀ ਜਾਂ ਕਾਰ?
ਜਿਹਨੂੰ ਇਹ ਥ੍ਰੀ ਪਰਸਨ ਬ੍ਰਾਂਚ ਇਹਨੂੰ ਕਹਿੰਦੇ ਆ।
ਜੀ
ਤੇ ਜੇ ਡੀਲਿੰਗ ਦੀ ਗੱਲ ਕਰੀਏ ਤਾਂ ਇਹਨਾਂ ਦੀ ਪੈਂਤੀ ਤੋਂ ਚਾਲੀ ਲੱਖ ਇਹ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਇੰਨੀ।
ਹੂੰ
ਸੋ ਇੰਨਾ ਅਮਾਊਂਟ ਇਹਨਾਂ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ ਉਹ ਇਹਨਾਂ ਕੋਲ ਨਹੀਂ ਹੈ।
ਹੂੰ
ਸੋ ਇਹਨਾਂ ਨੂੰ ਇਹ ਦੱਸਿਆ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ, ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਪ੍ਰਾਈਵੇਟ ਗਾਰਡ ਇਹਨਾਂ ਨੂੰ ਰੱਖਣੀ ਬਣਦੀ ਹੈ।
ਹੂੰ ਸਰ, ਇਸ ਤਰ੍ਹਾਂ ਦੇ ਅਨਸਰਾਂ ਦੇ ਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜੀ, ਪੰਜਾਬ ਦੀ ਪੂਰੀ ਪੁਲਿਸ ਕਰਦੀ ਪਈ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਪੁਲਿਸ ਦੇ ਅੱਗੇ।
ਸਰ, ਸਾਹਮਣੇ ਦੇਖ ਕੇ ਕਰੋ।
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਹੈ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀਆਂ ਚੋਰੀਆਂ ਠੱਗ ਜਿਹੜੀਆਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਵਾਰਦਾਤਾਂ, ਉਹਨਾਂ ਨੂੰ ਰੋਕਣ ਲਈ ਤੇ ਹਮੇਸ਼ਾ ਅਸੀਂ ਕਮਿਟਡ ਹੈ। ਤੇ ਇਸੇ ਦੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਡੀ ਪੂਰੀ ਟੀਮ ਇੱਥੇ ਆ ਗਈ ਹੈ। ਸਾਡੀ ਟੀਮਸ ਆਲਰੇਡੀ ਲੱਗ ਗਈਆਂ ਨੇ, ਇਹ ਬੰਦੇ ਆ ਜਲਦੀ ਫੜ ਲਏ ਜਾਣਗੇ।
ਹੂੰ ਹੂੰ ਕਦੋਂ ਤੱਕ ਸਰ ਭਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਜਾਂ ਫਿਰ ਕਿ-
ਨਹੀਂ, ਉਹ ਤਾਂ ਚਲੋ ਹੁਣ ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੈ, ਬਟ ਅਸੀਂ ਅਸੀਂ ਜਲਦੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਿਸੇ ਦਾ ਫੇਸ ਫੂਸ ਹੈ ਸੀਸੀਟੀਵੀ ਤੇ?
ਸਰ, ਪੰਜ ਦੇ ਪੰਜ ਅੰਦਰ ਆਏ ਸੀ?
ਸਰ, ਇਹ ਕਾਰ ਤੇ ਆਏ ਸੀ ਜਾਂ ਬਾਈਕ ਦੇ ਉੱਤੇ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ ਇਹ,
ਸਰ, ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀ?
ਪੰਜੋਂ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਟਲ ਦਿਖਾਈ ਹੈ, ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ ਡੀ ਵੀ ਆਰ ਵਗੈਰਾ ਤੇ ਬਾਕੀ ਜਿਹੜੀ ਦੂਜੀ ਚਾਬੀ ਹੈ ਉਹਨੂੰ ਮੰਗੀ ਸੀ।
ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ? ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ।
ਨਹੀਂ, ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ ਜੀ, ਉਹ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ।
ਅਸੀਂ ਆਪਣੇ ਕੰਮ 'ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਏ।
ਜੀ।
ਸੋ ਸੋ ਧੰਨਵਾਦ।
ਸਰ ਸਰ ਇਸ ਵੇਲੇ ਤੁਸੀਂ ਲਾਈਵ ਨਿਊਜ਼ ਅਠਾਰਾਂ ਤੇ, ਇੱਕ ਵਾਰ ਮੈਂ ਦੁਬਾਰਾ ਚਾਹੁੰਦਾ ਕਿ ਹੁਣੇ ਬੁਲੇਟਿਨ ਪੰਜ ਵਜੇ ਸਟਾਰਟ ਹੋਇਆ ਸਾਰੀ।
ਇਹ ਸਨ
ਕਿੰਨੇ ਕੁ ਦੀ ਲੁੱਟ ਹੋਈ ਹੈ? ਕਿੰਨੇ ਪੈਸੇ ਲੈ ਗਏ ਆਪਣੇ ਨਾਲ?
ਚੌਵੀ ਲੱਖ ਰੁਪਏ ਦੇ ਕਰੀਬ।
ਹਾਂਜੀ, ਕਿੰਨੇ ਪੈਸੇ ਨੇ?
ਚੌਵੀ ਲੱਖ ਦੇ ਕਰੀਬ।
ਕੀ ਕਹਿੰਦੇ, ਬੰਦਕ ਬਣਾਇਆ ਗਿਆ ਉਹਨਾਂ ਵੱਲੋਂ ਸਾਰਿਆਂ ਨੂੰ?
ਉਹ ਦੱਸ ਰਹੇ ਆ ਵੀ ਉਹਨਾਂ ਤਫਤੀਸ਼ ਕਰ ਰਹੇ।
ਕੀ ਹੋਇਆ ਕੀ ਹੈ? ਥੋੜੀ ਘਟਨਾ ਬਾਰੇ ਜਾਣਕਾਰੀ ਦਿਓ ਜੀ।
ਉਹ ਆਂਦੇ ਵੀ ਆਏ ਆ ਤੇ ਉਹਨਾਂ ਨੇ ਸ਼ਟਰ ਸੁੱਟਤਾ ਤੇ ਅੰਦਰ ਆਪਣਾ ਉਹਨੂੰ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਉਹ ਚਲੇ ਗਏ ਕੈਸ਼ ਲੈ ਕੇ।
ਹੂੰ
ਮਤਲਬ ਗਨ ਪੁਆਇੰਟ ਦੇ ਉੱਤੇ ਸਾਰੀ ਲੁੱਟ?
ਆ ਇੱਥੇ ਸਾਈਡ ਤੇ ਜਿਹੜੀ ਗੱਲ।
ਕਿੰਨੇ ਵਜੇ ਦਾ ਸਮਾਂ ਸੀਗਾ ਤੇ ਸੀਸੀਟੀਵੀ
ਕਿੰਨੇ ਕੁ- ਕਿੰਨੇ ਕੁ ਦੋਸ਼ੀ ਅੰਦਰ ਆਏ ਸੀ ਮੁੰਡੇ ਨੂੰ?
ਪੰਜ ਪੰਜ ਜਣੇ ਆ।
ਤੇ ਉਹ ਕਹਿੰਦੇ ਕਿ ਉਹਨਾਂ ਨੇ ਜਿਹੜੇ ਉਹ ਸਾਰੇ ਬ- ਜਿਹੜੀ ਮੇਨ ਮੈਡਮ ਸੀ, ਉਹਨਾਂ ਦੇ ਉੱਤੇ ਵੀ ਗਨ ਰੱਖੀ ਉਹਨਾਂ ਨੇ ਇੱਦਾਂ ਦੀ।
ਉਹ ਆਂਦੇ ਵੀ ਉਹਨਾਂ ਨੇ ਵਿਖਾਈ ਹੈ ਸਾਨੂੰ ਸਾਰਿਆਂ ਨੇ ਗੱਲ, ਪੰਜ ਜਣੇ ਨੇ, ਤੇ ਕੈਸ਼ ਲੈ ਕੇ ਬੈਗ ਚੱਕ ਕੇ ਚਲੇ ਗਏ।
ਅੱਛਾ, ਤੇ ਉਹ ਕੈਸ਼ ਜਿਹੜਾ ਸਟਰੋਂਗ ਰੂਮ 'ਚ ਸੀ ਕਿ ਬਾਹਰ ਕੈਸ਼ੀਅਰ ਕੋ ਪਿਆ ਸੀ?
ਉਹਨਾਂ ਦੇ ਕੋਲ ਸਟਾਕ।
ਸਟਰੋਂਗ ਰੂਮ ਦੇ ਵਿੱਚ। ਤੇ ਕਿੰਨੀ ਦੇਰ ਲੱਗੀ ਸਰ ਇਹਨੂੰ ਪੂਰੇ ਵਾਰਦਾਤ ਨੂੰ ਅੰਜਾਮ ਦੇਣ 'ਚ?
ਉਹਨਾਂ ਦੇ ਦੱਸਣ ਦਾ ਪਤਾ।
ਕਿੱਧਰੋਂ ਆਏ ਸੀ ਮੁੰਡੇ, ਕਿੱਧਰ ਗਏ?
ਇੱਧਰਲੀ ਸਾਈਡ ਤੋਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਬਸ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਉਹਨਾਂ ਦਾ ਬਿਆਨ ਲਿਖ ਕੇ ਅੰਦਰ ਦਰਜ ਕਰਾਂਗੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਆਲਾ ਅਧਿਕਾਰੀ
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.